ਕਣਕ ਨੂੰ ਕਿਹੜੀਆਂ ਖਾਦਾਂ ਨੇ ਜਿਹੜੀਆਂ ਅਸੀਂ ਪਹਿਲੇ ਪਾਣੀ ਤੇ ਪਾ ਸਕਦੇ ਹਾਂ, ਕਿਹੜੇ ਤੱਤ ਨੇ ਜਿਹੜੇ ਅਸੀਂ ਪਹਿਲੇ ਪਾਣੀ ਦੇ ਉੱਪਰ ਪੂਰੇ ਕਰਨੇ ਨੇ, ਜ਼ਰੂਰੀ ਨੇ, ਇਹ ਕਿਸਾਨ ਭਰਾ ਬਹੁਤ ਪੁੱਛ ਰਹੇ ਨੇ। ਕਿਸਾਨ ਭਰਾਵੋ, ਵੀਡੀਓ ਪੂਰੀ ਦੇਖਿਓ, ਤੁਹਾਨੂੰ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਵਾਂਗੇ। ਤੇ ਆਪਾਂ ਗੱਲ ਕਰਦੇ ਹਾਂ ਮੈਗਨੀਜ਼ ਤੇ ਜ਼ਿੰਕ ਦੀ। ਕਿਸਾਨ ਭਰਾ ਪੁੱਛ ਰਹੇ ਨੇ ਵੀ ਪਹਿਲੇ ਪਾਣੀ ਦੇ ਉੱਪਰ ਕਰ ਸਕਦੇ ਹਾਂ ਜਾਂ ਅਸੀਂ ਪਾਣੀ ਲਾਉਣ ਤੋਂ ਬਾਅਦ। ਕਿਸਾਨ ਭਰਾਵੋ, ਮੈਗਨੀਜ਼ ਤੇ ਜ਼ਿੰਕ ਜੇਕਰ ਤੁਸੀਂ ਪਾਣੀ ਲਗਾਉਣ ਤੋਂ ਪਹਿਲਾਂ ਤੁਸੀਂ ਕਰਨਾ ਗਾ, ਤਾਂ ਤੁਸੀਂ ਉਹਦੀ ਮਾਤਰਾ ਥੋੜ੍ਹੀ ਜਿਹੀ ਵਧਾ ਲੈਣੀ ਹੈ, ਜਿਵੇਂ 1.5 ਕਿੱਲੋ ਮੈਗਨੀਜ਼ ਤੁਸੀਂ ਵਰਤਣਾ ਗਾ। ਜੇਕਰ ਤੁਸੀਂ ਪਾਣੀ ਲਗਾਉਣ ਤੋਂ ਬਾਅਦ 'ਚ ਕਰਨਾ ਗਾ, ਤਾਂ ਤੁਸੀਂ ਕਿੱਲੋ ਮੈਗਨੀਜ਼ ਤੁਸੀਂ ਵਰਤ ਸਕਦੇ ਹੋ। ਨੰਬਰ 2 ਗੱਲ ਕਰਦੇ ਹਾਂ ਸਲਫਰ। ਸਲਫਰ ਵੀ ਦੋ ਤਰ੍ਹਾਂ ਦੇ ਆ ਰਹੇ ਨੇਗੇ। ਗ੍ਰੈਨੂਅਲ ਸਲਫਰ 90% ਵਾਲਾ 3 ਕਿੱਲੋ ਆਪਾਂ ਵਰਤਣਾ ਪ੍ਰਤੀ ਕਿੱਲਾ, ਜਿਹੜਾ ਕਿ ਸਭ ਤੋਂ ਜ਼ਿਆਦਾ ਵਰਤਿਆ ਜਾਂਦਾ ਗਾ ਸਲਫਰ। ਦੂਸਰਾ ਹੈਗਾ ਗਾ 80% ਵਾਲਾ, ਜਿਹੜਾ ਕਿ ਕੰਟੈਕਟ ਨਾਲ ਫੰਗੀਸਾਈਡ ਵੀ ਹੈ, ਉਹ ਆਪਾਂ ਯੂਰੀਆ ਦੇ ਵਿੱਚ ਰਲਾ ਕੇ ਵੀ ਉਸਦਾ ਪਾਊਡਰ ਫਾਰਮ ਦੇ ਵਿੱਚ ਉਹਦਾ ਆਪਾਂ ਛਿੱਟਾ ਦੇ ਸਕਦੇ ਹਾਂ। ਮੈਗਨੀਜ਼, ਸਲਫਰ ਅਤੇ ਜ਼ਿੰਕ ਇਹ ਤੱਤ ਬਹੁਤ ਜ਼ਰੂਰੀ ਨੇ, ਚਾਹੇ ਤੁਹਾਡੀ ਜ਼ਮੀਨ ਰੇਤਲੀ ਹੈ ਜਾਂ ਡਾਕਰ ਹੈ ਜਾਂ ਦਰਮਿਆਨਾ ਹੈ। ਇਹ ਕੋਈ ਫਾਲਤੂ ਖਰਚੇ ਨਹੀਂ ਹੈਗੇ ਕਿਸਾਨ ਭਰਾਵੋ। ਜੇਕਰ ਆਪਾਂ ਸ਼ੁਰੂ ਦੇ ਵਿੱਚ ਹੀ ਕਣਕ ਨੂੰ ਜਾਂ ਫਸਲ ਨੂੰ ਉਹਦੇ ਸਾਰੇ ਤੱਤ ਪੂਰੇ ਕਰਦੇ ਹਾਂ, ਤਾਂ ਅੱਗੇ ਜਾ ਕੇ ਆਪਾਂ ਨੂੰ ਕੋਈ ਦਿੱਕਤ ਫਸਲ ਦੇ ਵਿੱਚ ਨਹੀਂ ਆਉਂਦੀ ਅਤੇ ਝਾੜ ਵੀ ਚੰਗਾ ਦੇਖਣ ਨੂੰ ਮਿਲਦਾ ਗਾ। ਜਿਹੜੇ ਕਿਸਾਨ ਭਰਾਵਾਂ ਨੇ DAP ਤੋਂ ਬਿਨਾਂ ਜਾਂ DAP ਕਿਸੇ ਹੋਰ ਪ੍ਰੋਡਕਟ ਦੇ ਨਾਲ ਮਿਕਸ ਕਰਕੇ ਤੁਸੀਂ ਕਣਕ ਦੀ ਬਿਜਾਈ ਕਰੀ ਹੈ, ਤਾਂ ਤੁਹਾਡਾ ਫਾਸਫੋਰਸ ਜਿਹੜਾ ਤੱਤ ਹੈ ਉਹ ਤੁਸੀਂ ਪੂਰਾ ਕਰਨਾ ਬਹੁਤ ਜ਼ਰੂਰੀ ਹੈ। ਤਾਂ ਤੁਸੀਂ ਸੁਪਰ ਦਾ ਗੱਟਾ ਵੀ ਪਾ ਸਕਦੇ ਹੋ ਕਣਕ ਨੂੰ ਪਾਣੀ ਲਾਉਣ ਤੋਂ ਪਹਿਲਾਂ। ਇਸ ਦੇ ਵਿੱਚ ਆਪਾਂ ਨੂੰ ਕੈਲਸ਼ੀਅਮ, ਸਲਫਰ ਅਤੇ ਫਾਸਫੋਰਸ ਤਿੰਨੇ ਤੱਤ ਆਪਾਂ ਨੂੰ ਸੁਪਰ ਦੇ ਗੱਟੇ ਦੇ ਵਿੱਚੋਂ ਮਿਲ ਜਾਂਦੇ ਨੇ, ਜਿਹਦਾ ਕਿ ਰਿਜ਼ਲਟ ਬਹੁਤ ਵਧੀਆ ਹੈ। ਤਾਂ ਦੂਜਾ ਨੰਬਰ ਤੁਸੀਂ ਨੈਨੋ DAP ਦੀ ਸਪਰੇਅ ਵੀ ਤੁਸੀਂ ਕਰ ਸਕਦੇ ਹੋ, ਪਾਣੀ ਲਾਉਣ ਤੋਂ ਬਾਅਦ ਵੀ ਕਰ ਸਕਦੇ ਹੋ, ਪਾਣੀ ਲਗਾਉਣ ਤੋਂ ਪਹਿਲਾਂ ਵੀ ਕਰ ਸਕਦੇ ਹੋ। ਤਾਂ ਕਿਸਾਨ ਭਰਾਵੋ, ਇਹ ਜ਼ਰੂਰੀ ਤੱਤ ਨੇਗੇ ਆਪਣੀ ਫਸਲ ਦੇ ਅੱਗੇ ਜਾ ਕੇ ਵਧੀਆ ਝਾੜ ਦੇ ਲਈ। ਕੋਈ ਇਹ ਫਾਲਤੂ ਖਰਚੇ ਨਹੀਂ ਹੈਗੇ, ਵਧੀਆ ਇਹਨਾਂ ਦੇ ਰਿਜ਼ਲਟ ਨੇ। ਤਾਂ ਤੁਸੀਂ ਕਿਸਾਨ ਭਰਾਵੋ ਕਮੈਂਟ ਕਰਕੇ ਦੱਸਿਓ ਆਪਣੇ ਪਿਛਲੇ ਸਾਲਾਂ ਦੇ ਤਜਰਬੇ ਅਤੇ ਇਸ ਵਾਰ ਤੁਸੀਂ ਕਿਹੜੀ ਸਪਰੇਅ ਤੁਸੀਂ ਜਾਂ ਕਿਹੜੀ ਖਾਦ ਤੁਸੀਂ ਪਾਉਣਾ ਜਾਂ ਵਰਤਣਾ ਗਾ, ਇਹ ਵੀ ਤੁਸੀਂ ਕਮੈਂਟ ਕਰਕੇ ਆਪਣੇ ਤਜਰਬੇ ਵੀ ਸਾਂਝੇ ਕਰਿਓ। ਓਕੇ ਜੀ, ਧੰਨਵਾਦ।